ਅਸੀਂ ਇੱਥੇ ਸਾਂਸੀ ਮੁਹੱਲਾ ਭੀਖੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਇੱਥੇ ਖੜੇ ਹੈਗੇ। ਸਾਨੂੰ ਈਓ ਨਗਰ ਪੰਚਾਇਤ ਭੀਖੀ ਵੱਲੋਂ ਅ, ਪੁਲਿਸ ਇਮਦਾਦ ਦੇਣ ਵਾਸਤੇ ਇੱਕ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਭਾਰੀ ਮਾਤਰਾ में ਪੁਲਿਸ ਫੋਰਸ ਇੱਥੇ ਡਿਪਲੋਏ ਕੀਤਾ ਹੈਗਾ। ਜੋ ਨਗਰ ਪੰਚਾਇਤ ਕੀ ਲੈਂਡ ਕੇ ਉੱਪਰ ਜੋ ਇਲੀਗਲ ਉਸਾਰੀ ਕੀਤੀ ਗਈ ਸੀ, ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਇਹ ਪ੍ਰਕਿਰਿਆ ਜਾਰੀ ਹੈਗੀ। ਜਦੋਂ ਇਹ ਦੋਨੋਂ ਬੰਦੇ ਹੈਗੇ, ਜੋ ਗੁਰਪ੍ਰੀਤ ਸਿੰਘ ਔਰ ਜੱਗਾ ਸਿੰਘ, ਇਹਨਾਂ ਦਾ ਜੋ ਕ੍ਰਿਮੀਨਲ ਰਿਕਾਰਡ ਹੈਗਾ ਉਹ ਵੀ ਹੈਗੇ। ਗੁਰਪ੍ਰੀਤ ਸਿੰਘ ਕੇ ਖਿਲਾਫ ਐਨਡੀ ਕੇ ਪੰਜ ਮੁਕੱਦਮੇ ਦਰਜ ਹੈਗੇ और जग्गा सिंह के खिलाफ एनडीपीएस के चार मुकदमे दर्ज हैगे। तो जो पंजाब सरकार की जो इलीगली एक्वायर्ड प्रॉपर्टीज हैगी इलीगल लैंड पे, उन पे जो मुहिम चल रही है, उसके तहत जो ईओ साहब ने ਸਾਨੂੰ जो लिख के दिया, उस मुताबिक ये कार्रवाई ਤੁਸੀਂ ਦੇਖ ਰਹੇ ਹੋ ਇਨ ਪ੍ਰੋਸੈਸ ਚੱਲ ਰਹੀ ਹੈ। ਬਿਲਕੁਲ ਜੀ, ਹਰ ਐਂਗਲ ਸੇ ਜੋ ਪੁਲਿਸ ਵੱਲੋਂ ਜੋ ਡਰੱਗਸ ਕੇ ਟ- ਜੋ ਪੈਡਲਰਸ ਹੈਗੇ ਜਾਂ ਜੋ ਵੱਡੇ ਮਾਫੀਆ ਹੈਗੇ, उनके खिलाफ जो ਲੀਗਲ ਪ੍ਰੋਸੈਸ ਕਰਕੇ ਸਾਰੀ ਕਾਰਵਾਈ ਅਸੀਂ ਗਾਹੇ ਬਗਾਹੇ ਕਰ ਵੀ ਰਹੇ ਹਾਂ ਔਰ आगे ਵੀ ਕੰਟੀਨਿਊ ਜਾਰੀ ਰਹਿਣੀ ਹੈ।
ਇਹ ਨਾ ਐਕਚੁਅਲੀ ਵੱਖ-ਵੱਖ ਅਦਾਲਤਾਂ ਦੇ ਵੀ ਕਾਫੀ ਸਖਤੀ ਨਾਲ ਲਿਆ ਜਾ ਰਿਹਾ, ਕਿਉਂਕਿ ਜਿਹੜੇ ਨਗਰ ਪੰਚਾਇਤ ਜਾਂ ਨਗਰ ਕੌਂਸਲਾਂ ਜਾਂ ਕਾਰਪੋਰੇਸ਼ਨਾਂ ਦੀ ਸਰਕਾਰੀ ਜਗ੍ਹਾ ਹੈ, ਜੇ ਕਿਸੇ ਨੇ ਉੱਥੇ ਨਜਾਇਜ਼ ਕਬਜ਼ੇ ਕਰਕੇ ਘਰ ਵਗੈਰਾ ਜਾਂ ਕੋਈ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਨੂੰ ਦੂਰ ਕਰਵਾਉਣ ਵਾਸਤੇ ਜਿਹੜੀ ਰੂਟੀਨ 'ਚ ਕਾਰਵਾਈ ਚੱਲਦੀ ਰਹਿੰਦੀ ਹੈ, ਉਹਦੇ ਤਹਿਤ ਨਗਰ ਪੰਚਾਇਤ ਭੀਖੀ ਦੇ ਅਧਿਕਾਰੀਆਂ ਨੇ ਇੱਥੇ ਆਇਡੈਂਟੀਫਾਈ ਕੀਤੇ ਸੀ ਨਜਾਇਜ਼ ਕਬਜ਼ੇ, ਉਹਨਾਂ ਨੂੰ ਢਾਉਣ ਵਾਸਤੇ ਅੱਜ ਕਾਰਵਾਈ ਚੱਲ ਰਹੀ ਹੈ। ਇਹਦੇ ਵਿੱਚ ਪੁਲਿਸ ਮਦਦ ਵੀ ਮੰਗੀ ਗਈ ਸੀ ਉਹਨਾਂ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੀ ਮੰਗ ਕੀਤੀ ਗਈ ਸੀ ਅੱਜ। ਫਿਰ ਉਸ ਦੇ ਮੁਤਾਬਕ, ਕਿਉਂਕਿ ਜਦੋਂ ਆਪਾਂ ਨਜਾਇਜ਼ ਕਬਜ਼ਾ ਰਿਮੂਵ ਕਰਵਾਉਂਦੇ ਹਾਂ ਤਾਂ ਲੜਾਈ ਥੋੜ੍ਹਾ ਜਿਹਾ ਅਮਨ ਕਾਨੂੰਨ ਦੀ ਸਥਿਤੀ ਭੰਗ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਉਹਦੇ ਕਰਕੇ ਐਡੀਕੁਏਟ ਪੁਲਿਸ ਫੋਰਸ ਇੱਥੇ ਲੱਗੀ ਹੋਈ ਹੈ। ਹੈਲਥ ਡਿਪਾਰਟਮੈਂਟ ਦੇ ਐਂਬੂਲੈਂਸ ਟੀਮ ਵੀ ਹੈਗੀ ਇੱਥੇ, ਫਾਇਰ ਬ੍ਰਿਗੇਡ ਵੀ ਅਸੀਂ ਮੰਗਵਾਈ ਹੈ ਤੇ ਇਸ ਤੋਂ ਇਲਾਵਾ ਡਿਊਟੀ ਮੈਜਿਸਟ੍ਰੇਟ ਵੀ ਤਾਇਨਾਤ ਨੇ ਤੇ ਉੱਚ ਅਧਿਕਾਰੀ ਦੇ ਹੁਕਮ ਮੁਤਾਬਕ ਮੈਂ ਵੀ ਇੱਥੇ ਪ੍ਰੈਜ਼ੈਂਟ ਹਾਂ। ਵੈਸੇ ਕਿਉਂਕਿ ਨਗਰ ਪੰਚਾਇਤ ਦੀ ਜਿਹੜੀ ਸਰਕਾਰੀ ਜਗ੍ਹਾ ਹੈ, ਮਾਲਕੀ ਜਗ੍ਹਾ ਹੈ, ਉਹਦੇ ਉੱਤੇ ਨਜਾਇਜ਼ ਕਬਜ਼ਾ ਕਰਨ ਕਰਕੇ, ਖਾਸ ਤੌਰ ਤੇ ਜਿਹੜੀ ਛੱਪੜ ਦੀ ਜਗ੍ਹਾ ਹੈ, ਇਹ ਜਿਹੜੇ ਛੱਪੜ ਨੇ, ਮਤਲਬ ਇਹਦੇ ਉੱਪਰ ਜੇ ਕੋਈ ਨਜਾਇਜ਼ ਕਬਜ਼ਾ ਕਰਕੇ ਬਣਾਉਂਦਾ ਤਾਂ ਉਹਦੇ ਵਾਸਤੇ ਥੋੜ੍ਹੀਆਂ ਅਲੱਗ ਹਦਾਇਤਾਂ ਨੇ। ਉਹਦੇ ਤਹਿਤ ਹੀ ਵੈਸੇ ਕਾਰਵਾਈ ਆਰੰਭੀ ਗਈ ਸੀਗੀ। ਕੁਦਰਤੀ ਜਿਹੜੇ ਇਹ ਜਿਹੜੇ ਮਕਾਨ ਮਾਲਕ ਜਾਂ ਕਬਜ਼ਕਾਰ ਸੀਗੇ, ਇਹ ਨਸ਼ੇ ਦੇ ਅ, ਨਸ਼ੇ ਨੂੰ ਵੇਚਣ ਦਾ ਕੰਮ ਵੀ ਕਰਦੇ ਸੀ। ਪਤਾ ਲੱਗਿਆ ਵੀ ਇਹ ਜਿਹੜੇ ਇਹਨਾਂ ਦੇ ਕਬਜ਼ਕਾਰ ਸੀ, ਜਿਹੜੇ ਮੁਖੀ ਸੀਗੇ, ਉਹ ਜੇਲ੍ਹ ਦੇ ਵਿੱਚ ਵੀ ਨੇ ਤੇ ਉਹਨਾਂ ਦੇ ਖਿਲਾਫ ਛੇ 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 ਸੱਤ ਸੱਤ ਪਰਚੇ ਵੀ ਨੇ ਐਨਡੀਪੀਐਸ ਐਕਟ ਦੇ ਤਹਿਤ।